ਸੁਨੀਲ ਇੱਕ ਹੋਟਲ ਵਿੱਚ ਕੰਮ ਕਰਦਾ ਸੀ ਤੇ ਇੱਕ ਦਿਨ ਇੱਕ ਔਰਤ ਨੂੰ ਉਸ ਦਾ ਕੰਮ ਇੰਨਾ ਪਸੰਦ ਆਇਆ ਕਿ ਉਸ ਨੇ ਉਸ ਨੂੰ ਜ਼ਿਆਦਾ ਤਨਖਾਹ ਦੇਣ ਦਾ ਆਫ਼ਰ ਦੇ ਕੇ ਆਪਣੇ ਘਰ ਕੰਮ ਤੇ ਰੱਖ ਲਿਆ ਸੀ। ਪਰ ਉਸ ਨੇ ਸੁਨੀਲ ਨੂੰ ਕੰਮ ਲਈ ਨਹੀਂ, ਆਪਣੀਆਂ ਨਿੱਜੀ ਲੋੜਾਂ ਨੂੰ ਪੂਰਾ ਕਰਨ ਲਈ ਰੱਖਿਆ ਸੀ। ਇਹ ਗੱਲ ਸੁਨੀਲ ਨੂੰ ਉਦੋਂ ਸਮਝ ਆਈ ਜਦੋਂ ਉਸ ਨੇ ਸੁਨੀਲ ਨੂੰ ਆਪਣੇ ਖਾਸ ਕੱਪੜੇ ਧੋਣ ਨੂੰ ਕਿਹਾ। ਜਦੋਂ ਉਹ ਕੱਪੜੇ ਧੋ ਰਿਹਾ ਸੀ ਤਾਂ ਹੌਲੀ-ਹੌਲੀ ਉਸ ਨੇ ਆਪਣੀ ਸਾੜ੍ਹੀ ਉੱਪਰ ਕਰ ਦਿੱਤੀ। ਉਸ ਨੂੰ ਏਦਾਂ ਵੇਖ ਕੇ ਸੁਨੀਲ ਹੈਰਾਨ ਹੋ ਗਿਆ ਸੀ ਅਤੇ ਫਿਰ ਉਹ ਔਰਤ ਨੇ ਉਸ ਦਾ ਹੱਥ ਫੜਿਆ ਤੇ ਉਹ ਕੱਪੜਾ ਲੈ ਕੇ ਪਰੇ ਸੁੱਟ ਦਿੱਤਾ ਤੇ ਉਸ ਨੂੰ ਆਪਣੇ ਕੋਲ ਖਿੱਚ ਲਿਆ ਤੇ ਲਗਾਤਾਰ ਦੋ ਘੰਟੇ ਤੱਕ ਉਸ ਨੂੰ। ਸੁਨੀਲ ਇੱਕ ਛੋਟੇ ਜਿਹੇ ਹੋਟਲ ਵਿੱਚ ਕੰਮ ਕਰਦਾ ਸੀ ਤੇ ਅੱਜ ਇੱਕ ਬਹੁਤ ਹੀ ਅਮੀਰ ਔਰਤ ਦੇ ਕੱਪੜਿਆਂ ਉੱਤੇ ਗਲਤੀ ਨਾਲ ਉਸ ਤੋਂ ਪਾਣੀ ਗਿਰ ਗਿਆ। ਡਰ ਦੇ ਮਾਰੇ ਸੁਨੀਲ ਉਸ ਦੇ ਕੱਪੜੇ ਸਾਫ਼ ਕਰਨ ਲੱਗਾ ਤੇ ਉਸ ਨੂੰ ਡਰ ਸੀ ਕਿ ਜੇ ਔਰਤ ਨੇ ਉਸ ਦੀ ਸ਼ਿਕਾਇਤ ਕਰ ਦਿੱਤੀ ਤਾਂ ਸੁਨੀਲ ਦੀ ਨੌਕਰੀ ਚਲੀ ਜਾਊਗੀ, ਪਰ ਉਸ ਔਰਤ ਨੇ ਅਜਿਹਾ ਕੁਝ ਨਹੀਂ ਕੀਤਾ। ਉਸ ਨੇ ਉਸ ਨੂੰ ਹੋਟਲ ਵਿੱਚ ਇੱਕ ਕਮਰਾ ਬੁੱਕ ਕੀਤਾ ਤੇ ਸੁਨੀਲ ਨੂੰ ਆਪਣੇ ਕੋਲ ਬੁਲਾਇਆ ਤੇ ਫਿਰ ਆਪਣੇ ਕੱਪੜੇ ਸਾਫ਼ ਕਰਵਾਉਣ ਲੱਗੀ। ਕੱਪੜੇ ਸਾਫ਼ ਕਰਦੇ ਸਮੇਂ ਅਚਾਨਕ ਉਸ ਨੇ ਆਪਣੀ ਸਾੜ੍ਹੀ ਨੂੰ ਗੋਡਿਆਂ ਤੋਂ ਉੱਤੇ ਕਰ ਲਿੱਤਾ ਸੀ ਤੇ ਹੱਥ ਆਪਣੇ ਪੈਰਾਂ ਤੇ ਰੱਖ ਦਿੱਤਾ। ਸੁਨੀਲ ਆਪ ਕੰਮ ਕਰ ਰਿਹਾ ਸੀ ਤੇ ਕਮਰੇ ਤੋਂ ਬਾਹਰ ਚਲਾ ਗਿਆ। ਉਹ ਔਰਤ ਉਸ ਤੋਂ ਕੁਝ ਹੋਰ ਚਾਹੁੰਦੀ ਸੀ, ਪਰ ਇੱਕ ਸਧਾਰਨ ਵੇਟਰ ਸੀ। ਉਹ ਉਸ ਦੇ ਜਾਲ ਵਿੱਚ ਨਹੀਂ ਫਸਣਾ ਚਾਹੁੰਦਾ ਸੀ। ਅਗਲੇ ਦਿਨ ਉਹ ਸਮੇਂ ਉੱਤੇ ਆਪਣੇ ਕੰਮ ਤੇ ਆਇਆ ਜੋ ਔਰਤ ਇੱਕ ਆਦਮੀ ਨਾਲ ਹੋਟਲ ਵਿੱਚ ਆਈ ਸੀ। ਅੱਜ ਉਸ ਦਾ ਜਨਮਦਿਨ ਸੀ ਅਤੇ ਇਸ ਲਈ ਉਹਨਾਂ ਦੀ ਉਹ ਕੇਕ ਲੈਣ ਜਾ ਰਿਹਾ ਸੀ ਤੇ ਜਦੋਂ ਕੇਕ ਲੈ ਕੇ ਆਇਆ ਤਾਂ ਉਸ ਨੇ ਮੇਜ਼ ਤੇ ਰੱਖਿਆ ਤੇ ਵੇਖਿਆ ਉਹ ਔਰਤ ਉਸ ਆਦਮੀ ਨਾਲ ਚਿਪਕ ਕੇ ਬੈਠੀ ਸੀ। ਉਹ ਉਸ ਦਾ ਘਰ ਵਾਲਾ ਸੀ। ਅਤੇ ਉਸ ਤੋਂ ਬਾਅਦ ਉਹ ਦੂਜੇ ਟੇਬਲ ਉੱਤੇ ਆਰਡਰ ਲੈਣ ਲਈ ਗਿਆ। ਏਦਾਂ ਹੀ ਕੁਝ ਦਿਨ ਬਾਅਦ ਉਹ ਔਰਤ ਫੇਰ ਉਸ ਹੋਟਲ ਵਿੱਚ ਆਈ ਤੇ ਉਸ ਨੇ ਫੇਰ ਆਪਣਾ ਆਰਡਰ ਬੁੱਕ ਕਰਨ ਲਈ ਸੁਨੀਲ ਨੂੰ ਹੀ ਬੁਲਾਇਆ ਸੀ। ਉਸ ਦੇ ਨਾਲ ਕੁਝ ਹੋਰ ਔਰਤਾਂ ਵੀ ਸੀ ਤੇ ਔਰਤ ਸੁਨੀਲ ਨੂੰ ਹੈਰਾਨੀ ਨਾਲ ਵੇਖ ਰਹੀ ਸੀ। ਪਤਾ ਨਹੀਂ ਕਿਉਂ ਆਰਡਰ ਲੈਂਦੇ ਸਮੇਂ ਇੱਕ ਔਰਤ ਦੇ ਪੈਰ ਵਿੱਚ ਸੁਨੀਲ ਦਾ ਪੈਰ ਫਸ ਗਿਆ ਤੇ ਉਹ ਗਿਰ ਗਿਆ। ਉਹ ਸਾਰੀਆਂ ਹੀ ਅਮੀਰ ਔਰਤਾਂ ਸੀ। ਸ਼ਾਇਦ ਜਾਣ-ਬੁੱਝ ਕੇ ਉਹਨਾਂ ਨੇ ਸੁਨੀਲ ਨੂੰ ਥੱਲੇ ਗੇਰ ਦਿੱਤਾ ਸੀ। ਉਹ ਕੁਝ ਨਾ ਬੋਲਿਆ ਤੇ ਫਿਰ ਉਹ ਬਿੱਲ ਦਿੰਦੇ ਸਮੇਂ ਉਸ ਔਰਤ ਨੇ ਉਸ ਨੂੰ ਟਿੱਪ ਦਿੱਤੀ ਤੇ ਕਿਹਾ ਕਿ ਤੇਰੇ ਵਰਗੇ ਸੋਹਣੇ ਮੁੰਡੇ ਨੂੰ ਇਹ ਕੰਮ ਸ਼ੋਭਾ ਨਹੀਂ ਦਿੰਦਾ। ਫਿਰ ਉਸ ਨੇ ਸੁਨੀਲ ਨੂੰ ਆਪਣਾ ਕਾਰਡ ਦਿੱਤਾ ਤੇ ਕਿਹਾ ਕਿ ਤੈਨੂੰ ਕਦੇ ਲੋੜ ਪਈ ਤਾਂ ਤੂੰ ਆ ਸਕਦਾ। ਸੁਨੀਲ ਤੇ ਉਸ ਦਾ ਸ਼ਹਿਰ ਵਿੱਚ ਕੋਈ ਨਹੀਂ ਸੀ। ਉਹ ਕੰਮ ਤੋਂ ਬਾਅਦ ਫੁੱਟਪਾਥ ਤੇ ਸੌਂਦਾ ਸੀ। ਅਚਾਨਕ ਇੱਕ ਦਿਨ ਉਸ ਕੋਲ ਇੱਕ ਗੱਡੀ ਆ ਕੇ ਖੜ੍ਹੀ ਹੋ ਗਈ। ਉਸ ਗੱਡੀ ਵਿੱਚ ਇੱਕ ਔਰਤ ਸੀ ਜੋ ਕੁਝ ਸਮਾਂ ਪਹਿਲਾਂ ਉਸ ਨੂੰ ਹੋਟਲ ਵਿੱਚ ਮਿਲੀ ਸੀ, ਜੋ ਕਿ ਉਮਰ ਵਿੱਚ ਚਾਲੀਆਂ ਸਾਲਾਂ ਦੀ ਸੀ, ਪਰ ਉਸ ਦੇ ਪਿੱਛੇ ਕਿਉਂ ਪਈ ਸੀ ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਹ ਗੱਡੀ ਤੋਂ ਥੱਲੇ ਆਈ ਤੇ ਕਹਿਣ ਲੱਗੀ, ਤੂੰ ਇੱਥੇ ਕੀ ਕਰ ਰਿਹਾ ਹੈ? ਸੁਨੀਲ ਨੇ ਉਸ ਨੂੰ ਸਭ ਕੁਝ ਦੱਸ ਦਿੱਤਾ ਕਿ ਮੇਰਾ ਇਸ ਸ਼ਹਿਰ ਵਿੱਚ ਕੋਈ ਨਹੀਂ। ਹੋਟਲ ਵਿੱਚ ਕੰਮ ਕਰਨ ਤੋਂ ਬਾਅਦ ਮੈਂ ਰੋਜ਼ ਰਾਤ ਨੂੰ ਇੱਥੇ ਹੀ ਸੌਂਦਾ ਹਾਂ। ਉਸ ਦੀ ਹਾਲਤ ਵੇਖ ਕੇ ਉਸ ਤੇ ਤਰਸ ਆ ਰਿਹਾ ਸੀ। ਉਸ ਨੇ ਕਿਹਾ, ਜੇ ਤੈਨੂੰ ਕੋਈ ਦਿੱਕਤ ਨਹੀਂ ਤਾਂ ਤੈਨੂੰ ਰਹਿਣ ਲਈ ਮੈਂ ਛੱਤ ਤੇ ਵਧੀਆ ਕੰਮ ਦੇ ਪੈਸੇ ਦੇ ਸਕਦੀ ਹਾਂ। ਸੁਨੀਲ ਨੂੰ ਵੀ ਹੁਣ ਐਵੇਂ ਸੜਕਾਂ ਤੇ ਰੁਲਣਾ ਪਸੰਦ ਨਹੀਂ ਸੀ ਤੇ ਨਾ ਹੀ ਸਹੀ ਲੱਗਦਾ ਸੀ। ਉਸ ਨੇ ਉਸ ਔਰਤ ਨੂੰ ਪੁੱਛਿਆ ਕਿ ਆਖਰ ਮੈਨੂੰ ਕੀ ਕਰਨਾ ਪੈਣਾ ਜਿਸ ਲਈ ਤੁਸੀਂ ਮੈਨੂੰ ਇੰਨੇ ਪੈਸੇ ਦੇ ਰਹੇ ਹੋ? ਉਹ ਔਰਤ ਨੇ ਕਿਹਾ ਕਿ ਮੈਨੂੰ ਆਪਣੇ ਘਰ ਲਈ ਇੱਕ ਭਰੋਸੇਮੰਦ ਨੌਕਰ ਚਾਹੀਦਾ।
ਜੋ ਚੰਗੀ ਤਰ੍ਹਾਂ ਦੇਖ-ਰੇਖ ਕਰੇ। ਤੇਰੀ ਇਮਾਨਦਾਰੀ ਵੇਖ ਕੇ ਮੈਨੂੰ ਤੇਰੇ 'ਤੇ ਯਕੀਨ ਹੈ ਤੇ ਪਿਛਲੇ ਕੁਝ ਦਿਨਾਂ ਤੋਂ ਮੈਂ ਤੈਨੂੰ ਹੋਟਲ ਵਿੱਚ ਇਮਾਨਦਾਰੀ ਨਾਲ ਕੰਮ ਕਰਦੇ ਵੇਖਿਆ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਤੇਰੇ ਤੋਂ ਵਧੀਆ ਕੋਈ ਮਿਲ ਸਕਦਾ ਹੈ। ਤੈਨੂੰ ਵਧੀਆ ਨੌਕਰੀ ਚਾਹੀਦੀ ਹੈ ਤੇ ਮੈਨੂੰ ਇੱਕ ਚੰਗਾ ਨੌਕਰ। ਜੇ ਤੂੰ ਮੇਰੇ ਨਾਲ ਆਏਂਗਾ ਤਾਂ ਤੂੰ ਆਪਣੀਆਂ ਦੋਨਾਂ ਲੋੜਾਂ ਪੂਰੀਆਂ ਹੋ ਜਾਣਗੀਆਂ। ਉਸ ਔਰਤ ਦੀ ਗੱਲ ਉਸ ਨੂੰ ਸਹੀ ਲੱਗੀ। ਸੁਨੀਲ ਸੋਚ ਰਿਹਾ ਸੀ ਕਿ ਮੈਂ ਕੀ ਕਰਾਂ। ਫਿਰ ਉਸ ਨੇ ਹਾਂ ਕਰ ਦਿੱਤੀ। ਔਰਤ ਬਹੁਤ ਖੁਸ਼ ਹੋ ਗਈ ਸੀ। ਸੁਨੀਲ ਉਸ ਦੇ ਨਾਲ ਗੱਡੀ ਵਿੱਚ ਬੈਠ ਗਿਆ ਤੇ ਉਸ ਦੇ ਘਰ ਚਲੇ ਗਏ। ਉਹ ਔਰਤ ਦਾ ਘਰ ਕਿਸੇ ਮਹਿਲ ਤੋਂ ਘੱਟ ਨਹੀਂ ਸੀ। ਉੱਥੇ ਜਾ ਕੇ ਉਸ ਨੂੰ ਸੁਨੀਲ ਦਾ ਕਮਰਾ ਵਿਖਾਇਆ ਗਿਆ। ਉਸ ਕਮਰੇ ਵਿੱਚ ਉਸ ਦੀ ਉਮਰ ਦੇ ਮੁੰਡੇ ਦੇ ਕੱਪੜੇ ਵੀ ਸੀ ਤੇ ਹੁਣ ਉਹ ਔਰਤ ਸੁਨੀਲ ਦੀ ਮਾਲਕਣ ਬਣ ਗਈ ਸੀ। ਸੁਨੀਲ ਨੂੰ ਕਮਰੇ ਦੇ ਨਾਲ ਇੱਕ ਅਲੱਗ ਬਾਥਰੂਮ ਦਿੱਤਾ। ਜਦੋਂ ਮੂੰਹ ਹੱਥ ਧੋ ਕੇ ਕਮਰੇ ਵਿੱਚ ਰੱਖੇ ਕੱਪੜੇ ਪਾ ਕੇ ਉਹ ਬਾਹਰ ਆਇਆ ਤਾਂ ਉਸ ਨੇ ਸੁਨੀਲ ਨੂੰ ਰੋਟੀ ਦਿੱਤੀ। ਸੁਨੀਲ ਨੂੰ ਜ਼ੋਰ ਦੇ ਕੇ ਰੋਟੀ ਖਾਣ ਨੂੰ ਕਿਹਾ। ਰੋਟੀ ਖਾ ਕੇ ਸੁਨੀਲ ਆਪਣੇ ਕਮਰੇ ਵਿੱਚ ਚਲਾ ਗਿਆ ਸੀ ਤੇ ਅਗਲੇ ਦਿਨ ਉਸ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਘਰ ਦੀ ਸਫਾਈ, ਨਾਸ਼ਤਾ ਸਾਰਾ ਕੁਝ ਸੁਨੀਲ ਹੀ ਕਰਦਾ ਸੀ। ਮਾਲਕਣ ਘਰ ਵਿੱਚ ਬਹੁਤ ਛੋਟੇ ਕੱਪੜੇ ਪਾ ਕੇ ਘੁੰਮਦੀ। ਉਸ ਦਿਨ ਸ਼ਹਿਰ ਤੋਂ ਆਈ ਸੀ ਤੇ ਉਸ ਨੇ ਆਪਣੇ ਕਮਰੇ ਵਿੱਚ ਉਸ ਨੂੰ ਬੁਲਾਇਆ। ਸੁਨੀਲ ਨੇ ਜਾ ਕੇ ਵੇਖਿਆ, ਉਹ ਹਾਲੇ ਵੀ ਉਹਨਾਂ ਕੱਪੜਿਆਂ ਵਿੱਚ ਸੀ। ਉਸ ਨੇ ਸੁਨੀਲ ਨੂੰ ਬੁਲਾਇਆ, ਕਿਹਾ ਕਿ ਮੇਰੀ ਪਿੱਠ 'ਤੇ ਪਾਊਡਰ ਲਾ ਦੇ। ਉਹ ਆਪ ਬੈੱਡ 'ਤੇ ਪੈ ਗਈ। ਜਦੋਂ ਸੁਨੀਲ ਪਾਊਡਰ ਲਾ ਰਿਹਾ ਸੀ ਤਾਂ ਉਸ ਨੇ ਕਿਹਾ ਕਿ ਤੇਰੇ ਹੱਥਾਂ ਨਾਲ ਮੈਨੂੰ ਵਧੀਆ ਲੱਗ ਰਿਹਾ। ਸੁਨੀਲ ਚੁੱਪ ਰਿਹਾ ਤੇ ਉਸ ਨੇ ਕੁਝ ਵੀ ਨਾ ਕਿਹਾ। ਉਹ ਆਪਣਾ ਕੰਮ ਕਰਕੇ ਬਾਹਰ ਆ ਗਿਆ ਸੀ। ਉਸ ਸਮੇਂ ਬਾਅਦ ਮਾਲਕਣ ਕਮਰੇ ਤੋਂ ਬਾਹਰ ਆਈ ਅਤੇ ਸੁਨੀਲ ਦੇ ਹੱਥ ਤੋਂ ਬਣਿਆ ਨਾਸ਼ਤਾ ਖਾ ਕੇ ਖੁਸ਼ ਹੋ ਗਈ ਸੀ ਤੇ ਕਿਹਾ ਕਿ ਮੈਨੂੰ ਬਿਲਕੁਲ ਸਹੀ ਨੌਕਰ ਮਿਲਿਆ, ਇਸ ਵਿੱਚ ਕੋਈ ਸ਼ੱਕ ਨਹੀਂ। ਇਹ ਤਾਂ ਹੀ ਕੁਝ ਦਿਨ ਬੀਤ ਗਏ ਤੇ ਇੱਕ ਦਿਨ ਅਚਾਨਕ ਮਾਲਕਣ ਨੂੰ ਉਲਟੀਆਂ ਹੋ ਰਹੀਆਂ ਸੀ ਤੇ ਉਸ ਨੇ ਜੋ ਨੰਬਰ ਸੁਨੀਲ ਨੂੰ ਦਿੱਤਾ ਸੀ, ਸੁਨੀਲ ਨੇ ਫੋਨ ਕੀਤਾ ਤੇ ਇੱਕ ਡਾਕਟਰ ਦਾ ਨੰਬਰ ਸੀ। ਡਾਕਟਰ ਨੇ ਉਸ ਨੂੰ ਘਰ ਆ ਕੇ ਚੈੱਕ ਕੀਤਾ, ਦੇਖਿਆ, ਕਿਹਾ ਕਿ ਮਾਲਕਣ, ਤੁਸੀਂ ਬਾਹਰ ਦੇ ਖਾਣੇ ਤੋਂ ਸਾਰੀ ਦਿੱਕਤ ਹੋਈ ਹੈ। ਉਸ ਨੂੰ ਬਾਹਰ ਦਾ ਫਾਸਟ ਫੂਡ ਖਾਣ ਦੀ ਬਹੁਤ ਆਦਤ ਸੀ। ਡਾਕਟਰ ਨੇ ਜੋ ਦਵਾਈਆਂ ਲਿਖੀਆਂ, ਉਹ ਵੀ ਸੁਨੀਲ ਲੈ ਕੇ ਆਇਆ। ਸੁਨੀਲ ਨੇ ਕਿਹਾ ਕਿ ਤੁਹਾਨੂੰ ਆਪਣੇ ਘਰ ਵਾਲੇ ਨੂੰ ਫੋਨ ਕਰਨਾ ਚਾਹੀਦਾ ਹੈ, ਪਰ ਮਾਲਕਣ ਨੇ ਮਨ੍ਹਾ ਕਰ ਦਿੱਤਾ। ਉਸ ਨੇ ਕਿਹਾ, ਕੁਝ ਖਾਸ ਨਹੀਂ ਹੋਇਆ, ਮੈਂ ਆਪਣਾ ਧਿਆਨ ਰੱਖ ਸਕਦੀ ਹਾਂ, ਹੁਣ ਤੂੰ ਮੇਰੇ ਨਾਲ ਹੈ। ਮਾਲਕਣ ਨੂੰ ਆਪਣੇ ਘਰ ਵਾਲੇ ਤੋਂ ਨਾਰਾਜ਼ਗੀ ਲੱਗਦੀ ਸੀ। ਸੁਨੀਲ ਨੂੰ ਏਦਾਂ ਲੱਗ ਰਿਹਾ ਸੀ। ਸੁਨੀਲ ਇਹਨਾਂ ਦਾ ਬਹੁਤ ਧਿਆਨ ਰੱਖਿਆ ਤੇ ਪਿਛਲੇ ਦੋ ਦਿਨਾਂ ਤੋਂ ਉਸ ਨੇ ਮਾਲਕਣ ਦਾ ਪੂਰਾ ਧਿਆਨ ਰੱਖਿਆ। ਉਸ ਦੇ ਕਮਰੇ ਵਿੱਚ ਹੀ ਸੋਇਆ। ਹੁਣ ਉਸ ਨੂੰ ਵਧੀਆ ਲੱਗਦਾ ਸੀ। ਸੁਨੀਲ ਨੇ ਉਸ ਨੂੰ ਸੂਪ ਪਿਲਾਇਆ ਤੇ ਉਸ ਨੇ ਸੁਨੀਲ ਦਾ ਹੱਥ ਫੜ ਲਿਆ ਤੇ ਫਿਰ ਆਪਣਾ ਜੂਠਾ ਸੂਪ ਉਸ ਨੂੰ ਪਿਲਾਉਣ ਲੱਗੀ ਕਿ ਤੂੰ ਮੇਰਾ ਕਿੰਨਾ ਧਿਆਨ ਰੱਖਦਾ, ਸੱਚ ਕਹੇ ਮੈਨੂੰ ਤੇਰੇ ਵਰਗੇ ਆਦਮੀ ਦੀ ਲੋੜ ਹੈ। ਜਦੋਂ ਸੁਨੀਲ ਨੇ ਉਸਦੇ ਘਰ ਵਾਲੇ ਬਾਰੇ ਪੁੱਛਿਆ ਤਾਂ ਉਸਨੇ ਕਿਹਾ, ਹਮੇਸ਼ਾ ਆਪਣੇ ਕੰਮ 'ਚ ਰੁੱਝਿਆ ਰਹਿੰਦਾ, ਸਿਰਫ ਵਿਆਹ ਦੀ ਸਾਲਗਿਰਾ 'ਤੇ ਹੀ ਘਰ ਆਉਂਦਾ। ਉਸ ਨੂੰ ਲੱਗਦਾ ਕਿ ਇੱਕ ਦਿਨ ਘਰਵਾਲੀ ਨੂੰ ਸਮਾਂ ਦੇ ਕੇ ਹੁਣ ਪੂਰਾ ਸਾਲ ਉਸ ਦੀ ਲੋੜ ਨਹੀਂ। ਇੰਨੇ ਵੱਡੇ ਘਰ ਵਿੱਚ ਮੈਂ ਇਕੱਲੀ ਹਾਂ ਤੇ ਦੁਖੀ ਹੋ ਜਾਂਦੀ ਹਾਂ, ਇਸ ਲਈ ਆਪਣੀ ਸਹੇਲੀਆਂ ਨਾਲ ਬਾਹਰ ਘੁੰਮਣ ਆਉਂਦੀ ਹਾਂ, ਪਰ ਮੈਨੂੰ ਉਹ ਵੀ ਚੰਗਾ ਨਹੀਂ ਲੱਗਦਾ। ਹੁਣ ਮੈਨੂੰ ਕਿਸੇ ਐਸੇ ਇਨਸਾਨ ਦੀ ਲੋੜ ਸੀ ਜੋ ਮੈਨੂੰ ਸਮਝ ਸਕੇ। ਮੇਰੇ ਬੱਚੇ ਵੀ ਸ਼ਹਿਰ ਤੋਂ ਬਾਹਰ ਪੜ੍ਹਾਈ ਕਰ ਰਹੇ ਨੇ।
ਗੱਲਾਂ ਕਰਦੇ-ਕਰਦੇ ਆਪਣੀ ਮਰਿਆਦਾ ਭੁੱਲ ਗਈ ਸੀ। ਸੁਨੀਲ ਨੇ ਉਸ ਨੂੰ ਹੌਸਲਾ ਦਿੱਤਾ ਤੇ ਕਿਹਾ, ਤੁਸੀਂ ਚਿੰਤਾ ਨਾ ਕਰੋ, ਸਭ ਠੀਕ ਹੋ ਜਾਊਗਾ ਤੇ ਕਮਰੇ 'ਚੋਂ ਚਲਾ ਗਿਆ। ਕੁਝ ਦਿਨ ਬਾਅਦ ਉਹ ਠੀਕ ਹੋ ਗਈ ਤੇ ਇੱਕ ਦਿਨ ਸ਼ਾਮ ਨੂੰ ਬਾਹਰ ਜਾਣ ਲੱਗੀ। ਸੁਨੀਲ ਨੇ ਉਸ ਨੂੰ ਕਿਹਾ ਕਿ ਤੁਸੀਂ ਹੁਣ ਠੀਕ ਹੋ, ਤੁਸੀਂ ਬਾਹਰ ਦਾ ਕੁਝ ਨਾ ਖਾਇਓ, ਨਹੀਂ ਤਾਂ ਫੇਰ ਬਿਮਾਰ ਪੈ ਜਾਓਗੇ। ਮਾਲਕਣ ਨੇ ਕਿਹਾ, ਮੈਂ ਇਕੱਲੀ ਨਹੀਂ ਜਾ ਰਹੀ, ਤੂੰ ਵੀ ਮੇਰੇ ਨਾਲ ਜਾ ਰਿਹਾ ਹੈ, ਕਿਉਂਕਿ ਮੈਂ ਆਪਣੇ ਆਪ 'ਤੇ ਕੰਟਰੋਲ ਨਹੀਂ ਰੱਖ ਸਕਦੀ। ਜੇ ਤੂੰ ਮੇਰੇ ਨਾਲ ਹੋਏਂਗਾ, ਮੈਨੂੰ ਟੋਕੇਂਗਾ ਤਾਂ ਸ਼ਾਇਦ ਮੈਂ ਨਾ ਖਾਵਾਂ। ਮਾਲਕਣ ਨੇ ਸੁਨੀਲ ਨੂੰ ਚੰਗੇ ਕੱਪੜੇ ਪਾ ਕੇ ਤਿਆਰ ਹੋਣ ਨੂੰ ਕਿਹਾ। ਉਹ ਤਿਆਰ ਹੋ ਗਿਆ ਸੀ ਤੇ ਅੱਜ ਪਹਿਲੀ ਵਾਰੀ ਉਹ ਇੱਕ ਬਹੁਤ ਵੱਡੇ ਫਾਈਵ ਸਟਾਰ ਹੋਟਲ ਦੇ ਵਿੱਚ ਆਇਆ ਸੀ, ਜਿੱਥੇ ਅੱਜ ਇੱਕ ਵੇਟਰ ਨਹੀਂ, ਇੱਕ ਮਾਲਕ ਲੱਗ ਰਿਹਾ ਸੀ। ਉਸ ਰਾਤ ਮਾਲਕਣ ਨੇ ਬਹੁਤ ਸ਼ਰਾਬ ਪੀਤੀ ਤੇ ਨਸ਼ੇ ਵਿੱਚ ਬਹੁਤ ਬੁਰੀ ਤਰ੍ਹਾਂ ਉਸ ਦੀ ਹਾਲਤ ਖਰਾਬ ਸੀ। ਉਸ ਨੇ ਬਾਰ-ਬਾਰ ਸੁਨੀਲ ਦੇ ਗਲੇ ਲੱਗਣਾ ਸ਼ੁਰੂ ਕਰ ਦਿੱਤਾ। ਹੋਟਲ ਵਿੱਚ ਖੜ੍ਹੀ ਇੱਕ ਔਰਤ ਨੇ ਕਿਹਾ, ਲੱਗਦਾ ਤੇਰੀ ਮੈਡਮ ਤੇਰੇ ਤੋਂ ਬਹੁਤ ਜ਼ਿਆਦਾ ਖੁਸ਼ ਹੈ, ਕਦੇ ਮੈਡਮ ਬਦਲ ਕੇ ਵੀ ਦੇਖ। ਇੱਦਾਂ ਕਹਿ ਕੇ ਉਸ ਔਰਤ ਨੇ ਸੁਨੀਲ ਦੇ ਹੱਥ ਵਿੱਚ ਆਪਣਾ ਕਾਰਡ ਦਿੱਤਾ। ਮਾਲਕਣ ਉਸ ਉੱਤੇ ਭੜਕ ਪਈ ਤੇ ਨਸ਼ੇ ਵਿੱਚ ਹੋਣ ਦੇ ਬਾਵਜੂਦ ਵੀ ਉਸ ਨੂੰ ਸਮਝ ਆ ਗਿਆ ਸੀ ਕਿ ਉਸ ਔਰਤ ਨੇ ਸੁਨੀਲ 'ਤੇ ਗਲਤ ਨਜ਼ਰ ਪਾਈ ਸੀ। ਸੁਨੀਲ ਮਾਲਕਣ ਨੂੰ ਘਰ ਲੈ ਆਇਆ ਤੇ ਘਰ ਆ ਕੇ ਕਮਰੇ ਵਿੱਚ ਛੱਡ ਦਿੱਤਾ। ਉਹ ਬਹੁਤ ਬੁਰੀ ਹਾਲਤ ਵਿੱਚ ਸੀ। ਜਿੱਦਾਂ ਹੀ ਉਸ ਨੂੰ ਬੈੱਡ 'ਤੇ ਪਾਇਆ, ਉਸ ਦੀ ਸਾਰੀ ਡਰੈਸ ਉੱਪਰ ਹੋ ਗਈ। ਇਹ ਵੇਖ ਕੇ ਸੁਨੀਲ ਨੂੰ ਸ਼ਰਮ ਆ ਰਹੀ ਸੀ। ਉਹ ਹੈ ਚਾਲੀ ਸਾਲਾਂ ਦੀ ਸੀ, ਪਰ ਦੇਖਣ ਵਿੱਚ ਕਿਸੇ ਕੁੜੀਆਂ ਤੋਂ ਘੱਟ ਨਹੀਂ ਸੀ। ਉਸ ਦਾ ਗੋਰਾ ਰੰਗ ਵੇਖ ਕੇ ਸੁਨੀਲ ਦਾ ਦਿਲ ਧੜਕ ਰਿਹਾ ਸੀ, ਪਰ ਜਿਸ ਨਜ਼ਰ ਨਾਲ ਉਹ ਵੇਖ ਰਿਹਾ ਸੀ, ਉਹ ਉਸ ਨੂੰ ਸਹੀ ਨਾ ਲੱਗੀ ਤੇ ਉਸ ਨੇ ਆਪਣੇ ਆਪ 'ਤੇ ਕਾਬੂ ਕੀਤਾ ਤੇ ਮਾਲਕਣ ਦੇ ਉੱਤੇ ਚਾਦਰ ਦੇ ਕੇ ਕਮਰੇ 'ਚੋਂ ਬਾਹਰ ਆ ਗਿਆ ਸੀ। ਅਗਲੀ ਸਵੇਰ ਮਾਲਕਣ ਦਾ ਸਿਰ ਬਹੁਤ ਦਰਦ ਕਰ ਰਿਹਾ ਸੀ। ਸੁਨੀਲ ਨੇ ਉਹਨਾਂ ਨੂੰ ਆਪਣੇ ਹੱਥਾਂ ਨਾਲ ਚਾਹ ਬਣਾ ਕੇ ਪਿਲਾਈ। ਸੁਨੀਲ ਅੱਜ ਗੱਡੀ ਧੋ ਰਿਹਾ ਸੀ ਤੇ ਗੱਡੀ ਧੋਂਦੇ-ਧੋਂਦੇ ਉਸ ਨੇ ਕਿਸੇ ਪਿੱਛੇ ਪਾਣੀ ਸੁੱਟ ਦਿੱਤਾ। ਜਦ ਉਸ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਮਾਲਕਣ ਉਸ 'ਤੇ ਪਾਣੀ ਸੁੱਟ ਰਹੀ ਸੀ। ਉਹ ਕੁਝ ਹੋਰ ਹੀ ਮੂਡ ਵਿੱਚ ਸੀ। ਉਸ ਨੂੰ ਸ਼ਰਾਰਤ ਵਿੱਚ ਵੇਖ ਕੇ ਸੁਨੀਲ ਨੇ ਵੀ ਪਾਣੀ ਵਾਲਾ ਪਾਈਪ ਉਹਨਾਂ 'ਤੇ ਪਾਉਣਾ ਸ਼ੁਰੂ ਕਰ ਦਿੱਤਾ। ਉਹ ਸੁਨੀਲ ਦੇ ਨੇੜੇ ਆਈ ਤੇ ਫਿਰ ਦੋਨੋਂ ਇਕੱਠੇ ਹੀ ਭਿੱਜ ਰਹੇ ਸੀ ਤੇ ਹੁਣ ਬਹੁਤ ਨੇੜੇ ਸੀ। ਸੁਨੀਲ ਨੂੰ ਇੱਕ ਅਜੀਬ ਹੀ ਮਹਿਸੂਸ ਹੋ ਰਿਹਾ ਸੀ। ਉਸ ਨੂੰ ਇਹ ਠੀਕ ਨਾ ਲੱਗਾ ਤੇ ਉਸ ਨੇ ਦੂਰ ਹੋਣ ਦਾ ਫੈਸਲਾ ਕੀਤਾ ਤੇ ਉਹ ਭੁੱਲ ਗਿਆ ਸੀ ਕਿ ਉਹ ਉਸ ਦੀ ਮਾਲਕਣ ਹੈ ਤੇ ਉਹ ਨੌਕਰ ਹੈ। ਸੁਨੀਲ ਉਹਨਾਂ ਤੋਂ ਦੂਰ ਹੋ ਕੇ ਆਪਣੇ ਕਮਰੇ ਵਿੱਚ ਚਲਾ ਗਿਆ ਸੀ। ਜਦੋਂ ਨਹਾ ਕੇ ਬਾਹਰ ਆਇਆ ਤਾਂ ਮਾਲਕਣ ਨਜ਼ਰ ਨਹੀਂ ਆ ਰਹੀ ਸੀ। ਉਹ ਰਸੋਈ ਵਿੱਚ ਗਿਆ ਤਾਂ ਉਸ ਨੇ ਮਾਲਕਣ ਲਈ ਨਾਸ਼ਤਾ ਬਣਾਇਆ ਤੇ ਖਾਣਾ ਦੇਣ ਲਈ ਕਮਰੇ ਵਿੱਚ ਗਿਆ। ਜਾ ਕੇ ਵੇਖਿਆ ਤੇ ਕਿਹਾ ਕਿ ਤੁਸੀਂ ਰੋਟੀ ਖਾ ਲਓ, ਆਪਾਂ ਰਾਤ ਹੋਟਲ ਗਏ ਸੀ, ਤੁਸੀਂ ਉਦੋਂ ਵੀ ਕੁਝ ਨਹੀਂ ਖਾਧਾ। ਮਾਲਕਣ ਨੇ ਕਿਹਾ, ਮੈਂ ਤੇਰੇ ਨਾਲ ਗੱਲ ਕਰਨੀ ਹੈ। ਸੁਨੀਲ ਡਰ ਗਿਆ ਸੀ, ਉਸ ਨੇ ਕੁਝ ਵੀ ਗਲਤ ਨਹੀਂ ਕੀਤਾ ਸੀ। ਉਸ ਨੇ ਕਿਹਾ ਕਿ ਜਦੋਂ ਆਪਾਂ ਹੋਟਲ ਗਏ ਸੀ, ਉਸ ਔਰਤ ਨੇ ਤੈਨੂੰ ਕੀ ਕਿਹਾ ਸੀ? ਸੁਨੀਲ ਨੂੰ ਤਾਂ ਇਹ ਸੀ ਕਿ ਮੈਂ ਸਹੀ ਸਲਾਮਤ ਮਾਲਕਣ ਨੂੰ ਘਰ ਲੈ ਕੇ ਆਇਆ। ਉਸ ਨੇ ਕਿਹਾ, ਜੋ ਗੱਲ ਤੂੰ ਮੈਨੂੰ ਨਹੀਂ ਦੱਸੀ, ਉਸ ਨੇ ਉਹ ਦੱਸ। ਤੁਹਾਡਾ ਕੀ ਮਤਲਬ? ਮਾਲਕਣ ਨੇ ਕਿਹਾ ਕਿ ਕੱਲ੍ਹ ਇੱਕ ਔਰਤ ਤੈਨੂੰ ਆਪਣਾ ਕਾਰਡ ਦੇ ਕੇ ਗਈ ਅਤੇ ਮੈਂ ਵੀ ਵੇਖਿਆ ਉਹ ਕਾਰਡ ਹੁਣ ਤੇਰੇ ਕੋਲ ਹੈਗਾ। ਸੁਨੀਲ ਨੇ ਕਿਹਾ, ਨਹੀਂ, ਉਹ ਕਾਰਡ ਮੈਂ ਉੱਥੇ ਹੀ ਸੁੱਟ ਦਿੱਤਾ। ਉਸ ਨੇ ਕਿਹਾ, ਮੈਨੂੰ ਇੰਨੀ ਵਧੀਆ ਮਾਲਕਣ ਮਿਲੀ ਹੈ, ਮੈਂ ਦੂਜੀ ਥਾਂ ਕੰਮ ਕਿਉਂ ਕਰਾਂ? ਸੁਨੀਲ ਨੇ ਕਿਹਾ ਕਿ ਉਹ ਕੁਝ ਅਜੀਬ ਗੱਲ ਕਰ ਰਹੀ ਸੀ ਜੋ ਮੈਨੂੰ ਬਿਲਕੁਲ ਚੰਗੀਆਂ ਨਹੀਂ ਲੱਗੀਆਂ। ਉਸ ਦੀ ਮਾਲਕਣ ਦੀ ਅੱਖਾਂ ਵਿੱਚ ਉਸ ਨੂੰ ਇੱਕ ਅਜੀਬ ਚਮਕ ਦਿਸ ਰਹੀ ਸੀ ਤੇ ਗੱਲ ਕਰਦੇ-ਕਰਦੇ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ। ਉਸ ਨੇ ਕਿਹਾ, ਸੁਨੀਲ, ਤੂੰ ਮੈਨੂੰ ਪਿਛਲੇ ਕੁਝ ਦਿਨਾਂ ਤੋਂ ਦੇਖ ਰਿਹਾ, ਮੈਂ ਕਿੰਨੀ ਇਕੱਲੀ ਹਾਂ। ਮੈਂ ਵੀ ਇੱਕ ਔਰਤ ਹਾਂ, ਬੁੱਢੀ ਨਹੀਂ ਹੋਈ। ਮੇਰੇ ਘਰ ਵਾਲੇ ਨੂੰ ਸਮਝ ਹੀ ਨਹੀਂ ਆਉਂਦਾ, ਉਸ ਨੂੰ ਮੇਰੀ ਕੋਈ ਚਿੰਤਾ ਨਹੀਂ। ਮੈਨੂੰ ਪੈਸੇ ਦੀ ਲੋੜ ਨਹੀਂ, ਸਿਰਫ਼ ਇੱਕ ਆਦਮੀ ਦੀ ਲੋੜ ਹੈ। ਉਸ ਦਾ ਮੈਨੂੰ ਪਿਆਰ ਚਾਹੀਦਾ ਹੈ ਤੇ ਮੈਨੂੰ ਯਕੀਨ ਹੈ ਕਿ ਤੂੰ ਮੈਨੂੰ ਦੇ ਸਕਦਾ। ਮਾਲਕਣ ਨੇ ਅਚਾਨਕ ਹੀ ਸਭ ਕੁਝ ਕਹਿਣਾ ਸ਼ੁਰੂ ਕਰ ਦਿੱਤਾ ਸੀ। ਸੁਨੀਲ ਨੂੰ ਸਮਝ ਨਹੀਂ ਆ ਰਿਹਾ ਸੀ। ਉਸ ਨੇ ਸੁਨੀਲ ਨੂੰ ਘਰ ਦੇ ਕੰਮ ਲਈ ਨਹੀਂ ਬੁਲਾਇਆ ਸੀ, ਉਸ ਦੇ ਦਿਲ ਵਿੱਚ ਤਾਂ ਕੁਝ ਹੋਰ ਹੀ ਚੱਲਦਾ ਸੀ। ਫਿਰ ਕਹਿਣ ਲੱਗੀ ਕਿ ਹਾਲੇ ਕੁਝ ਸਮਾਂ ਪਹਿਲਾਂ ਹੀ ਮੈਨੂੰ ਤੇਰੇ ਵਿੱਚ ਉਹ ਆਦਮੀ ਨਜ਼ਰ ਆਇਆ ਜੋ ਮੈਨੂੰ ਖੁਸ਼ ਕਰ ਸਕਦਾ। ਮੈਂ ਪਾਣੀ ਵਿੱਚ ਭਿੱਜ ਰਹੀ ਸੀ ਤਾਂ ਮੈਨੂੰ ਵਧੀਆ ਲੱਗ ਰਿਹਾ ਸੀ। ਮਾਲਕਣ ਦੀ ਸੁੰਦਰਤਾ ਸੁਨੀਲ ਦੀਆਂ ਅੱਖਾਂ ਵਿੱਚ ਪਹਿਲਾਂ ਹੀ ਵਸੀ ਸੀ। ਹੁਣ ਉਹ ਆਪ ਹੀ ਕਹਿ ਰਹੀ ਸੀ ਤੇ ਉਹ ਕਿੱਦਾਂ ਮਨ੍ਹਾ ਕਰਦਾ। ਜਵਾਨ ਮੁੰਡਿਆਂ ਨੂੰ ਅਜਿਹੀਆਂ ਔਰਤਾਂ ਦੀ ਲੋੜ ਹੁੰਦੀ ਹੈ ਜੋ ਉਹਨਾਂ ਨੂੰ ਸੁੱਖ ਦੇਣ। ਸੁਨੀਲ ਉਹਨਾਂ ਨੂੰ ਫ੍ਰੀ ਵਿੱਚ ਦੇ ਸਕਦਾ ਸੀ, ਇਸ ਲਈ ਉਸ ਨੂੰ ਪੈਸੇ ਦੀ ਵੀ ਲੋੜ ਨਹੀਂ ਸੀ ਤੇ ਸੁਨੀਲ ਨੂੰ ਵੀ ਸੁੱਖ ਮਿਲ ਰਿਹਾ ਸੀ। ਪਹਿਲਾਂ ਤਾਂ ਉਸ ਨੇ ਮਾਲਕਣ ਨੂੰ ਉੱਪਰੋਂ ਮਨ੍ਹਾ ਕਰ ਦਿੱਤਾ ਅਤੇ ਫਿਰ ਬਾਅਦ ਵਿੱਚ ਕਿਹਾ, ਜਦੋਂ ਤੁਸੀਂ ਮੇਰੇ ਕੋਲ ਆਓਗੇ ਤਾਂ ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ, ਮੈਨੂੰ ਪੂਰਾ ਭਰੋਸਾ। ਸੁਨੀਲ ਦੇ ਜਵਾਬ ਤੋਂ ਖੁਸ਼ ਹੋ ਗਈ ਸੀ ਤੇ ਉਸ ਨੂੰ ਘੁੱਟ ਕੇ ਗਲ ਲਾ ਲਿਆ ਤੇ ਹੁਣ ਰੁਕਣ ਦਾ ਨਾਂ ਨਹੀਂ ਲੈ ਰਹੀ ਸੀ। ਉਹ ਭੁੱਲ ਗਈ ਸੀ ਕਿ ਰੋਟੀ ਖਾਣ ਦਾ ਸਮਾਂ ਸੀ। ਸੁਨੀਲ ਨੇ ਕਿਹਾ, ਤੁਸੀਂ ਪਹਿਲਾਂ ਰੋਟੀ ਖਾਓ। ਉਹ ਰੋਟੀ ਲੈ ਕੇ ਆਇਆ ਤੇ ਆਪਣੇ ਹੱਥਾਂ ਨਾਲ ਉਸ ਨੂੰ ਖਵਾਈ। ਉਹ ਬਹੁਤ ਬੇਚੈਨ ਸੀ, ਸਾਫ਼ ਨਜ਼ਰ ਆ ਰਿਹਾ ਸੀ। ਰੋਟੀ ਖਾਣ ਤੋਂ ਬਾਅਦ ਸੁਨੀਲ ਨੂੰ ਬੈੱਡ ਤੇ ਖਿੱਚ ਦਿੱਤਾ ਤੇ ਫਿਰ ਉਸ ਤੋਂ ਬਾਅਦ ਉਸ ਦੀਆਂ ਅੱਖਾਂ ਬੰਦ ਹੋ ਗਈਆਂ। ਮਾਲਕਣ ਕੁਝ ਸਮੇਂ ਵਿੱਚ ਪੂਰੀ ਤਰ੍ਹਾਂ ਖੋ ਗਈ ਸੀ। ਇੱਕ ਦੂਜੇ ਦੀ ਦੁਨੀਆ ਵਿੱਚ ਪਹੁੰਚ ਗਏ। ਉਸ ਦਿਨ ਸ਼ਾਮ ਦੇ ਪੂਰੇ ਅੱਠ ਵਜੇ ਤੋਂ ਬਾਅਦ ਵੀ ਮਾਲਕਣ ਨਹੀਂ ਉੱਠੀ। ਸੁਨੀਲ ਕਮਰੇ ਚੋਂ ਬਾਹਰ ਆਇਆ ਤੇ ਲਗਾਤਾਰ ਤਿੰਨ ਦਿਨਾਂ ਤੱਕ ਇੱਕੋ ਤਰ੍ਹਾਂ ਇੱਕ ਦੂਜੇ ਵਿੱਚ ਖੋਏ ਰਹੇ। ਚੌਥੇ ਦਿਨ ਉਸ ਦਾ ਸਰੀਰ ਬੁਰੀ ਤਰ੍ਹਾਂ ਦੁਖ ਰਿਹਾ ਸੀ। ਸੁਨੀਲ ਨੇ ਮਾਲਿਸ਼ ਕੀਤੀ। ਹੁਣ ਉਸ ਦੇ ਚਿਹਰੇ ਤੇ ਇੱਕ ਸੁੱਖ ਤੇ ਖੁਸ਼ੀ ਸੀ। ਹੁਣ ਸੁਨੀਲ ਨੂੰ ਲੱਗਦਾ ਸੀ ਕਿ ਮੈਂ ਉਸ ਦੇ ਘਰ ਵਿੱਚ ਕੰਮ ਕਰਨ ਦਾ ਨੌਕਰ ਨਹੀਂ, ਸਗੋਂ ਉਸ ਘਰ ਦਾ ਮਾਲਕ ਹਾਂ। ਮਾਲਕਣ ਦਾ ਵਰਤਾਓ ਉੱਦਾਂ ਦਾ ਹੀ ਸੀ। ਸੁਨੀਲ ਆਪਣੇ ਆਪ ਨੂੰ ਮਾਲਕ ਸਮਝਦਾ ਸੀ ਤੇ ਪਿਛਲੇ ਦੋ ਦਿਨਾਂ ਤੋਂ ਸੁਨੀਲ ਆਪਣੇ ਕਮਰੇ ਵਿੱਚ ਸੌ ਰਿਹਾ ਸੀ। ਮਾਲਕਣ ਨਹੀਂ ਥੱਕਦੀ ਸੀ, ਪਰ ਸੁਨੀਲ ਥੱਕ ਗਿਆ ਸੀ। ਜਦੋਂ ਫਿਰ ਉਸ ਦੇ ਕਮਰੇ ਵਿੱਚ ਗਿਆ ਤਾਂ ਮਾਲਕਣ ਕੁਝ ਅਜੀਬ ਹਰਕਤਾਂ ਕਰ ਰਹੀ ਸੀ ਅਤੇ ਉਸ ਤੋਂ ਬਾਅਦ ਉਸ ਨੇ ਸੁਨੀਲ ਨੂੰ ਆਪਣੇ ਕੋਲ ਬਿਠਾਇਆ ਤੇ ਉਸ ਦਾ ਹੱਥ ਫੜ ਲਿਆ ਅਤੇ ਉਸ ਦੇ ਨਾਲ ਆਪਣੀ ਮਨਮਰਜ਼ੀ ਕਰਦੀ। ਅਗਲੇ ਦਿਨ ਮਾਲਕਣ ਨੇ ਉਸ ਨੂੰ ਆਪਣੀ ਸਹੇਲੀ ਦੇ ਘਰ ਲੈ ਕੇ ਜਾਣ ਦਾ ਵਾਅਦਾ ਕੀਤਾ ਸੀ ਅਤੇ ਉਸ ਨੂੰ ਆਪਣੀ ਸਹੇਲੀ ਦੇ ਘਰ ਲੈ ਕੇ ਗਈ ਤੇ ਉਸ ਨੇ ਵੇਖਿਆ ਕਿ ਇੱਕ ਵੱਡੀ ਉਮਰ ਦੀ ਔਰਤ ਉਹਦੀ ਸੇਵਾ ਇੱਕ ਪੱਚੀ ਸਾਲ ਦਾ ਮੁੰਡਾ ਕਰ ਰਿਹਾ ਸੀ ਤੇ ਉਸ ਦੇ ਨਾਲ ਬਹੁਤ ਬੁਰਾ ਵਰਤਾਅ ਕਰ ਰਹੀ ਸੀ। ਸੁਨੀਲ ਨੂੰ ਉਸ ਮੁੰਡੇ ਤੇ ਤਰਸ ਆ ਰਿਹਾ ਸੀ ਜੋ ਕਿ ਸਹੀ ਨਹੀਂ ਸੀ। ਉਹ ਮਾਲਕਣ ਨੂੰ ਲੈ ਕੇ ਘਰ ਆਇਆ ਤੇ ਘਰ ਪਹੁੰਚਦੇ ਹੀ ਉਸ ਨੂੰ ਇੱਕ ਬਹੁਤ ਸੋਹਣੀ ਕੁੜੀ ਵੇਖਣ ਨੂੰ ਮਿਲੀ ਜੋ ਮਾਲਕਣ ਨੂੰ ਮਾਂ ਕਹਿ ਰਹੀ ਸੀ। ਮਾਲਕਣ ਨੇ ਉਸ ਨੂੰ ਆਪਣੇ ਗਲ ਲਾਇਆ ਤੇ ਉਹ ਕੁੜੀ ਸੁਨੀਲ ਵੱਲ ਵੇਖ ਰਹੀ ਸੀ ਤੇ ਮਾਲਕਣ ਨੇ ਉਸ ਨੂੰ ਦੱਸਿਆ ਕਿ ਨਵਾਂ ਨੌਕਰ ਹੈ।
ਕੁੜੀ ਸੁਨੀਲ ਦੀ ਤਾਰੀਫ਼ ਕਰ ਰਹੀ ਸੀ ਕਿ ਤੂੰ ਬਹੁਤ ਸੋਹਣਾ ਹੈ, ਨੌਕਰ ਦਾ ਕੰਮ ਛੱਡ ਕੇ ਪੜ੍ਹਾਈ ਕਰ। ਮਾਲਕਣ ਦੇ ਚਿਹਰੇ ਤੇ ਗੁੱਸਾ ਦਿਸ ਰਿਹਾ ਸੀ। ਉਸ ਨੇ ਆਪਣੀ ਧੀ ਨੂੰ ਕਮਰੇ ਵਿੱਚ ਭੇਜ ਦਿੱਤਾ ਤੇ ਕਹਿਣ ਲੱਗੀ ਕਿ ਬਿਨਾਂ ਦੱਸੇ ਕਿਉਂ ਆ ਗਈ। ਦੋ ਦਿਨ ਬਾਅਦ ਮਾਲਕਣ ਨੇ ਸੁਨੀਲ ਨੂੰ ਕਮਰੇ ਵਿੱਚ ਬੁਲਾਇਆ ਤੇ ਕਿਹਾ ਕਿ ਤੂੰ ਮੇਰੇ ਨਾਲ ਵਿਆਹ ਕਰ ਲੈ। ਆਪਾਂ ਇੱਥੋਂ ਚਲੇ ਜਾਵਾਂਗੇ। ਜਿਸ ਤਰ੍ਹਾਂ ਮੇਰੀ ਧੀ ਤੇਰੇ ਨਾਲ ਗੱਲਾਂ ਕਰਦੀ ਹੈ, ਮੈਨੂੰ ਡਰ ਹੈ ਕਿਤੇ ਤੂੰ ਮੈਨੂੰ ਛੱਡ ਕੇ ਨਾ ਚਲਾ ਜਾਈਂ। ਤੂੰ ਸਿਰਫ਼ ਮੇਰਾ ਹੈ। ਮੈਨੂੰ ਤਾਂ ਲੱਗਾ ਸੀ ਕਿ ਉਹ ਵਿਆਹੀ ਹੈ, ਪਰ ਮੇਰੇ ਪਿੱਛੇ ਨਹੀਂ ਪਊਗੀ, ਪਰ ਸਭ ਕੁਝ ਉਲਟ ਹੋ ਗਿਆ ਸੀ। ਮੈਂ ਉਸ ਨੂੰ ਵਿਆਹ ਤੋਂ ਮਨ੍ਹਾ ਕਰ ਦਿੱਤਾ ਸੀ ਤੇ ਮਾਲਕਣ ਨੂੰ ਕਿਹਾ ਕਿ ਜੋ ਸੁੱਖ ਤੁਸੀਂ ਮੇਰੇ ਤੋਂ ਲੱਭ ਰਹੇ ਹੋ, ਤੁਹਾਨੂੰ ਇਹ ਸੁੱਖ ਆਪਣੇ ਘਰ ਵਾਲੇ 'ਚ ਲੱਭਣਾ ਚਾਹੀਦਾ ਹੈ। ਸੱਚਾ ਸੁੱਖ ਆਪਣੇ ਪਰਿਵਾਰ ਵਿੱਚ, ਆਪਣੇ ਲੋਕਾਂ ਵਿੱਚ ਹੁੰਦਾ। ਮਾਲਕਣ ਨੂੰ ਸਮਝ ਆ ਗਿਆ ਸੀ ਕਿ ਉਹ ਗਲਤ ਕਰ ਰਹੀ ਹੈ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਤੇ ਉਸ ਨੇ ਮੇਰਾ ਧੰਨਵਾਦ ਕੀਤਾ ਤੇ ਆਪਣੇ ਘਰ ਚਲੀ ਗਈ। ਦੋਸਤੋ, ਵਿਆਹੇ ਹੋਏ ਲੋਕਾਂ ਨੂੰ ਆਪਣੇ ਸੁੱਖ ਲਈ ਬਾਹਰ ਨਜ਼ਰ ਮਾਰਨ ਦੀ ਬਜਾਏ ਜਦੋਂ ਕਿ ਉਹਨਾਂ ਦੀ ਲੋੜਾਂ ਪੂਰੀਆਂ ਹੋ ਜਾਂਦੀਆਂ ਨੇ ਤਾਂ ਇੱਕ ਦੂਜੇ ਦੀ ਬਰਬਾਦੀ ਨਾਲ ਉਸ ਦਾ ਅੰਤ ਹੁੰਦਾ। ਕਿਸੇ ਵੀ ਵਿਆਹੀ ਔਰਤ ਦਾ ਸੱਚਾ ਸੁੱਖ ਉਸ ਦਾ ਘਰ ਵਾਲਾ ਅਤੇ ਘਰ ਵਾਲੇ ਦੀ ਪਤਨੀ ਹੁੰਦੀ ਹੈ। ਇਹ ਕਦੇ ਨਹੀਂ ਭੁੱਲਣਾ ਚਾਹੀਦਾ। ਤੁਸੀਂ ਬਾਹਰ ਦੇ ਲੋਕਾਂ ਨੂੰ ਆਪਣਾ ਪਰਿਵਾਰ ਮੰਨ ਲਓ, ਤੁਹਾਨੂੰ ਆਪਣੇ ਪਰਿਵਾਰ ਹੀ 'ਚ ਪਿਆਰ ਮਿਲ ਸਕਦਾ, ਨਾ ਕਿ ਬਾਹਰਲੇ ਲੋਕਾਂ ਵਿੱਚ। ਉਹ ਤੁਹਾਨੂੰ ਪਿਆਰ ਨਹੀਂ ਦੇ ਸਕਦੇ, ਤੁਹਾਡੇ ਤੋਂ ਸਿਰਫ ਮਤਲਬ ਹੱਲ ਕਰਦੇ ਨੇ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ। ਫਿਰ ਮਿਲਾਂਗੇ। ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।